ਰਾਮਾ ਮੰਡੀ ਦੇ ਵਾਰਡ ਨੰਬਰ 17 'ਚ ਖੜੇ ਹਾਂ ਜੀ। ਭਾਰੀ ਬਾਰਿਸ਼ ਦੇ ਨਾਲ ਭਾਵਾਂ ਹਰ ਪਿੰਡਾਂ ਸ਼ਹਿਰਾਂ ਦੇ ਵਿੱਚ ਪਾਣੀ ਨੇ ਇਸ ਤਰ੍ਹਾਂ ਦਾ ਹਾਲਾਤ ਕਰ ਦਿੱਤੇ ਨੇ ਕਿ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਰਾਮਾ ਮੰਡੀ ਦੇ ਵਾਰਡ ਨੰਬਰ 17 ਦੇ ਇਹੋ ਜਿਹੇ ਕੀ ਹਾਲਾਤ ਬਣ ਗਏ ਕਿ ਉਹਨਾਂ ਨੇ ਰੋਡ ਹੀ ਬੰਦ ਕਰ ਦਿੱਤਾ। ਰਾਮਾ ਤੋਂ ਬੰਗੀ ਰੋਡ ਦਾ ਰਸਤਾ ਬੰਦ ਕਰਕੇ ਮੀਂਹ ਪੈਂਦੇ ਦੇ ਵਿੱਚ ਲੋਕਾਂ ਨੇ ਧਰਨਾ ਦੇ ਦਿੱਤਾ। ਲੋਕਾਂ ਨੇ ਆਪਣੀ ਦੁਖੀ ਲੋਕਾਂ ਨੇ ਭੜਾਸ ਕੱਢੀ ਹੈ। ਕੀ ਕਹਿਣਾ ਚਾਹੁੰਦੇ ਨੇ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਰਾਮਾ ਮੰਡੀ।
ਸਾਡਾ ਐਮਸੀ ਮੁਰਦਾਬਾਦ! ਸਾਡਾ ਐਮਸੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਰਾਮਾ ਮੰਡੀ ਦਾ ਪ੍ਰਧਾਨ ਮੁਰਦਾਬਾਦ! ਰਾਮਾ ਮੰਡੀ ਦਾ ਪ੍ਰਧਾਨ ਮੁਰਦਾਬਾਦ!
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਤਵੰਤ ਕੌਰ ਹੈ ਜੀ।
ਕੀ ਕਾਰਨ ਹੈ ਲੋਕ ਮੀਂਹ ਪੈਂਦੇ ਦੇ ਵਿੱਚ ਘਰਾਂ 'ਚ ਬਹਿੰਦੇ ਨੇ, ਤੁਸੀਂ ਗਲੀ 'ਚ ਬੈਠੇ ਹੋ, ਕੀ ਕਾਰਨ ਹੈ ਇਹ?
ਲੋਕਾਂ ਦੇ ਘਰਾਂ 'ਚ ਤਾਂ ਸਾਉਣ ਦੇ ਮਹੀਨੇ ਪਕੌੜੇ ਪੱਕਦੇ ਆ, ਸਾਡੇ ਰੋਟੀਆਂ ਵੀ ਨਹੀਂ ਬਣਦੀਆਂ ਜੀ। ਮੈਂ ਸਾਡਾ ਕਾਰਨ ਇਹ ਹੈ, 5 ਸਾਲ ਹੋ ਚੱਲੇ, ਸੜਕ ਸਾਰੀ ਟੁੱਟੀ ਫੁੱਟੀ ਪਈ ਹੈ, ਪਾਣੀ ਸਾਰਿਆਂ ਦੇ ਘਰਾਂ 'ਚ ਵੜਦਾ ਹੈ। ਹੁਣ ਤੁਸੀਂ ਆਪ ਹੀ ਦੇਖ ਰਹੇ ਹੋ, ਮੀਂਹ ਹੈ ਤੇ ਇੰਨਾ ਜ਼ਿਆਦਾ ਪਾਣੀ ਆਉਂਦਾ, ਸਾਰਿਆਂ ਦੇ ਘਰਾਂ ਦੇ ਵਿੱਚ ਪਾਣੀ ਵੜਦਾ ਜੀ। ਇਹ ਪਾਣੀ ਦਾ ਕੋਈ, ਸੀਵਰੇਜ ਦਾ ਕੋਈ ਨਿਕਾਸ ਨਹੀਂ ਹੈਗਾ।
ਮਿਲਿਓ ਪ੍ਰਸ਼ਾਸਨ ਨੂੰ ਜਾਂ ਕਿਸੇ ਅਧਿਕਾਰੀ?
ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਹੈ, ਅਸੀਂ ਪਹਿਲਾਂ ਵੀ ਮਿਲ ਚੁੱਕੇ ਹਾਂ ਜੀ, ਕਮੇਟੀ 'ਚ ਵੀ ਗਏ ਹਾਂ ਅਸੀਂ, ਬਲਜਿੰਦਰ ਕੌਰ ਤੱਕ ਵੀ ਪਹੁੰਚ ਕਰੀ ਹੈ, ਪਰ ਕੋਈ ਇਹਦਾ ਹੱਲ ਨਹੀਂ ਹੋਇਆ ਜੀ। ਸਾਨੂੰ ਅੱਕ ਕੇ ਧਰਨਾ ਲਾਉਣਾ ਪਿਆ ਇਹ।
ਕੀ ਕਹਿੰਦੇ ਆ ਫਿਰ ਉਹ?
ਹਾਂਜੀ, ਅੱਜ ਬਣਾਉਣੇ ਆ, ਕੱਲ ਬਣਾਉਣੇ ਆ। ਇਸੇ ਗਲੀ ਦੇ ਵਿੱਚ 16 ਨੰਬਰ ਵਾਰਡ 'ਚ ਐਮਸੀ ਹੈ ਜੀ, ਹਜੇ ਤੱਕ ਸਾਡੇ ਕੋਲ ਐਮਸੀ ਵੀ ਨਹੀਂ ਪਹੁੰਚਿਆ।
ਤੁਹਾਡਾ ਐਮਸੀ ਆ ਉਹ?
ਹਾਂਜੀ।
ਤੁਸੀਂ ਬਣਾਇਆ ਉਹਨਾਂ ਨੂੰ?
ਹਾਂਜੀ।
ਤੁਹਾਡੇ ਨਾਲ ਕੋਈ ਉਹਨਾਂ ਦਾ ਕੋਈ ਤਾਲਮੇਲ ਨਹੀਂ ਹੁੰਦਾ? ਇਹ ਮੁਸ਼ਕਲ ਚ
ਹੁੰਦਾ ਕਿਉਂ ਨਹੀਂ, ਰੋਜ਼ ਟੱਪਦੇ, ਇਸੇ ਗਲੀ ਵਿੱਚ ਟੱਪਦੇ, ਘਰ ਆ ਉਹਨਾਂ ਦਾ ਆਪਦਾ ਹੀ ਇੱਧਰ ਜੀ।
ਅੱਛਾ, ਹੁਣ ਤੁਸੀਂ ਰੋਡ ਜਾਮ ਕੀਤਾ, ਲੰਘਣ ਵਾਲਿਆਂ ਨੂੰ ਵੀ ਮੰਨ ਲਓ ਪਰੇਸ਼ਾਨੀਆਂ ਦਾ।
ਐਮਸੀ ਤਾਂ ਕਹਿ ਦਿੰਦੇ ਅਸੀਂ ਕਹਾਂ ਅੱਗੇ ਕਹਿੰਦੇ ਆ ਜੀ, ਐਮਸੀ ਦੀ ਕੋਈ ਸੁਣੂਗਾ ਅੱਗੇ ਫੇਰ ਹੀ ਹੈ ਜੀ।
ਉਹਨਾਂ ਦੀ ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਹੁੰਦੀ, ਉਹਨਾਂ ਦੇ ਆਪਦੇ ਬਾਹਰ ਮੂਹਰੇ ਬਹੁਤ ਪਾਣੀ ਖੜਾ ਜੀ ਸੀਵਰ ਦਾ।
ਅੱਛਾ।
ਉਹ ਤਾਂ ਆਪ ਕਹਿੰਦੇ ਆ, ਸਾਡੀ ਤਾਂ ਕੋਈ ਸੁਣਵਾਈ ਨਹੀਂ ਹੁੰਦੀ, ਕਹਿੰਦੇ ਅਸੀਂ ਤਾਂ
ਧਰਨਾ ਦਿੱਤਾ, ਅੱਜ ਦਾ ਦਿਨ ਧਰਨਾ ਹੈ, ਕੀ ਤੁਹਾਡੀ ਮੰਗ ਕੀ ਹੈ?
ਨਹੀਂ, ਜਿੰਨਾ ਚਿਰ ਸੜਕ ਨਹੀਂ ਬਣਨੀ ਸ਼ੁਰੂ ਹੁੰਦੀ, ਅਸੀਂ ਐਂ ਹੀ ਬੈਠਾਂਗੇ ਰੋਜ਼ ਜੀ।
ਡੇਲੀ ਬੈਠਿਆ ਕਰੋਗੇ?
ਅਸੀਂ ਡਿਊਟੀਆਂ ਵਾਲੇ ਹਾਂ ਜੀ, ਅਸੀਂ ਆਪਦੀ ਡਿਊਟੀ ਕਰਕੇ ਆ ਕੇ ਬੈਠਿਆ ਕਰਾਂਗੇ ਇੱਥੇ ਜੀ ਆਪਦੇ।
ਰਸਤਾ ਹੀ ਬੰਦ ਰੱਖਣਾ?
ਹਾਂਜੀ, ਐਂ ਹੀ ਬੰਦ ਰੱਖਾਂਗੇ ਜੀ, ਜਿੰਨਾ ਚਿਰ ਸੜਕ ਬਣਨੀ ਸ਼ੁਰੂ ਨਹੀਂ ਹੁੰਦੀ ਜੀ। ਇਹਦਾ ਲੈਵਲ ਕਰਕੇ ਸੜਕ ਪੱਟ ਕੇ ਫਿਰ ਬਣਾਈ ਜਾਵੇ ਜੀ। ਇਹ ਥੋੜੀ ਹੈ ਕੋਈ ਕੁਛ ਘਰਾਂ ਦੇ ਲੋਕਾਂ ਦੇ ਘਰ ਉੱਚੇ ਆ, ਜਿਹੜੇ ਸਾਡੇ ਵਰਗਿਆਂ ਦੇ ਨੀਵੇਂ, ਬਰਾਬਰ ਹੋ ਕੇ ਸੜਕ ਦੇ, ਸਾਰਾ ਪਾਣੀ ਸੜਕ ਦੇ ਅੰਦਰ ਜਾਂਦਾ ਹੈ।
ਵੋਟਾਂ ਆਉਣਗੀਆਂ, ਸਰਕਾਰ ਦੇ ਨੁਮਾਇੰਦੇ ਆਉਣਗੇ, ਉਹ ਪੁੱਛੋਗੇ ਸਵਾਲ?
ਹਾਂਜੀ, ਪੁੱਛਾਂਗੇ ਜੀ, ਸਾਡਾ ਰਾਈਟ ਬਣਦਾ ਸਵਾਲ ਕਰਨਾ, ਅਸੀਂ ਵੋਟਾਂ ਪਾਈਆਂ ਭਗਵੰਤ ਮਾਨ ਨੂੰ, ਐਮਐਲਏ ਬਲਜਿੰਦਰ ਕੌਰ ਨੂੰ ਵੋਟਾਂ ਪਾ ਕੇ ਜਿਤਾਇਆ ਸੀ ਜੀ।
ਤੇ ਫਿਰ ਹੁਣ ਇਸ ਤੋਂ ਬਾਅਦ ਵੀ ਵੋਟਾਂ ਆਉਣੀਆਂ ਨੇ, ਫਿਰ ਸਵਾਲ ਜਵਾਬ
ਜੇ ਸਾਡਾ ਕੋਈ ਕੰਮ ਕਰਕੇ ਦੇਣਗੇ ਤਾਂ ਵੋਟਾਂ ਲੈ ਲਾਂਗੇ, ਨਹੀਂ ਸਾਡਾ ਵੋਟਾਂ ਦਾ ਬਾਈਕਾਟ ਹੈ ਜੀ। ਕੋਈ ਅਸੀਂ ਐਮਸੀ ਨੂੰ ਵੋਟ ਨਹੀਂ ਪਾਉਂਦੇ, ਕੋਈ ਅਸੀਂ ਐਮਐਲਏ ਕਿਸੇ ਨੂੰ ਵੋਟ ਨਹੀਂ ਪਾਉਂਦੇ ਜੀ।
ਸਾਰੀਆਂ ਵੋਟਾਂ ਦਾ ਬਾਈਕਾਟ ਕਰਾਂਗੇ ਜੀ ਅਸੀਂ।
ਜਿਵੇਂ ਬੱਚੇ ਆ, ਛੋਟੇ ਛੋਟੇ ਬੱਚਿਆਂ ਵਾਲੀਆਂ ਵੈਨਾਂ ਵੀ ਲੰਘ
ਬੱਚੇ ਡਿੱਗਦੇ ਆ ਜੀ ਇੱਥੇ, ਟੀਚਰ ਡਿੱਗਦੇ ਆ ਬਹੁਤ। ਇਹ ਛੋਟੇ ਵਹੀਕਲਾਂ ਤੇ ਜਾਂਦੇ, ਟੂ ਵੀਲਰ ਵਹੀਕਲ ਤੇ ਜਾਂਦੇ ਆ, ਸਾਰੇ ਬੱਚੇ ਡਿੱਗਦੇ ਆ ਜੀ ਇੱਥੇ।
ਕੀ ਨਾਮ ਹੈ ਜੀ ਤੁਹਾਡਾ?
ਬਲਜੀਤ ਕੌਰ ਜੀ।
ਕਿਹੜਾ ਵਾਰਡ ਹੈ ਇਹ?
ਇਹ 17 ਨੰਬਰ।
17 ਨੰਬਰ। ਕੀ ਮੁਸ਼ਕਲ ਆ ਰਹੀ ਹੈ ਤੁਹਾਨੂੰ ਇੱਥੇ?
ਹਾਂਜੀ। ਇਸ ਤੇ ਮੁਸ਼ਕਲ ਆ ਰਹੀ ਹੈ, ਸਾਡੇ ਬੱਚੇ ਸਕੂਲ ਜਾਣ ਵੰਨੀਓ ਬਹੁਤ ਪਰੇਸ਼ਾਨ ਹੋ ਰਹੇ ਹੈ। ਇੱਥੇ 10 4-4 10-10 ਦਿਨ ਪਾਣੀ ਖੜਾ ਰਹਿੰਦਾ ਹੈ, ਮੱਛਰਾਂ ਦਾ ਘਰ ਹੋ ਜਾਂਦਾ ਹੈ ਸਰ, ਬਿਮਾਰੀ ਇੰਨੀ ਜ਼ਿਆਦਾ, ਮੱਛਰ, ਬਹੁਤ ਦਿੱਕਤ ਆਉਂਦੀ ਹੈ ਸਾਨੂੰ ਇੱਥੇ। ਅਸੀਂ ਕਹਿੰਦੇ ਹਾਂ ਵੀ ਸਾਡੀ ਇਹ ਸਾਰੀ ਗਲੀ ਬਣਨੀ ਚਾਹੀਦੀ ਹੈ।
ਤੁਸੀਂ ਆਪਣੇ ਐਮਸੀ ਜਾਂ ਨਗਰ ਕੌਂਸਲ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਅਸੀਂ ਉਹਨਾਂ ਨੂੰ ਜਦੋਂ 3-4 ਦਿਨ ਹੋ ਗਏ ਮੀਂਹ ਪਿਆ ਸੀਗਾ, ਇੱਥੇ ਬਹੁਤ ਜ਼ਿਆਦਾ ਪਾਣੀ ਖੜ ਗਿਆ ਸੀ, ਹਰੇਵਾਈ ਜੰਮ ਗਈ ਸੀਗੀ, ਸਾਨੂੰ ਇੰਨੀ ਪਰੇਸ਼ਾਨੀ ਹੋਈ ਸੀ ਬਹੁਤ। ਅਸੀਂ ਉਹਨਾਂ ਨੂੰ ਇੰਨੇ ਫੋਨ ਕੀਤੇ, ਸਾਡੇ ਫੋਨ ਕਰਨ ਤੋਂ ਕੋਈ ਵੀ ਨਹੀਂ ਆਇਆ।
ਐਮਸੀ ਤੁਹਾਡਾ ਐਮਸੀ ਹੈ, ਤੁਸੀਂ ਚੁਣਿਆ, ਫਿਰ ਵੀ ਨਹੀਂ ਆਏ?
ਨਹੀਂ, ਨਹੀਂ, ਕੋਈ ਵੀ ਨਹੀਂ ਆਇਆ ਇੱਥੇ।
ਧੱਕੇ ਨਾਲ ਬਣਿਆ ਹੋਇਆ ਐਮਸੀ ਵੀਰੇ।
ਹਾਂਜੀ, ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹ ਹੈ ਵੀ ਇਹ ਸਾਡੀ ਗਲੀ ਬਣਨੀ ਚਾਹੀਦੀ ਹੈ ਤੇ ਸੀਵਰੇਜਾਂ ਦਾ ਵਿਕਾਸ ਹੋਣਾ ਚਾਹੀਦਾ ਹੈ।
ਪੁੱਛ ਕੇ ਦੇਖ ਲਓ ਐਮਸੀ ਹੈ ਕਿਹੜਾ।
ਹਾਂਜੀ।
ਅਸੀਂ ਤਾਂ ਕਦੇ ਦੇਖਿਆ ਹੀ ਨਹੀਂ ਹੈਗਾ ਵੋਟਾਂ 'ਚ। ਨਹੀਂ ਕਿਹਨਾਂ ਨੇ ਬਾਕੀ ਪੜਾਸ ਕਰ ਵੀਰੇ, ਅਸੀਂ ਤਾਂ ਐਮਸੀ ਦੇਖਿਆ ਹੀ ਨਹੀਂ ਕਿਹੜਾ ਆ ਗਲੀ ਦਾ। ਸਾਨੂੰ ਤਾਂ ਐਵੇਂ ਨਹੀਂ ਪਤਾ ਹੈਗਾ ਕਿਹੜਾ ਆ, ਕਦੇ ਆ ਕੇ ਦੇਖਿਆ ਹੀ ਨਹੀਂ। ਅਸੀਂ ਤਾਂ ਕੋਈ ਬਣਾਇਆ ਨਹੀਂ। ਪੁੱਛ ਲਓ ਕਿਹਨੇ ਬਣਾਇਆ ਗਲੀ 'ਚ, ਇੱਥੇ ਸਾਰੇ ਖੜੇ ਆ, ਕਿਹਨੇ ਬਣਾਇਆ? ਕਿਸੇ ਨੇ ਨਹੀਂ ਬਣਾਇਆ।
ਕਿਹਨੇ ਪਾਈਆਂ ਉਹਨਾਂ ਨੂੰ?
ਲੋਕਾਂ ਨੇ ਜਿਹਨਾਂ ਚੋਰੀ ਕਰਕੇ ਪਾਈਆਂ ਆਪਣੇ ਆਪ ਨੂੰ ਜਾਲੀ ਵੋਟਾਂ, ਸਭ ਨੂੰ ਪਤਾ ਹੈ।
ਤੁਸੀਂ ਉਹਨਾਂ ਨੂੰ ਐਮਸੀ ਨਹੀਂ ਮੰਨਦੇ?
ਨਾ, ਅਸੀਂ ਤਾਂ ਮੰਨਦੇ ਨਹੀਂ। ਸਾਡੀ ਗਲੀ ਦਾ ਐਮਸੀ ਹੈ ਹੀ ਨਹੀਂ।
ਅੱਛਾ ਜੀ।
ਸਾਡੇ ਲਈ ਤਾਂ ਐਮਸੀ ਮਰਿਆ ਹੋਇਆ ਜੀ, ਹੈ ਹੀ ਨਹੀਂ ਮੰਡੀ ਵਿੱਚ। ਕੋਈ ਸੁਣਵਾਈ ਨਹੀਂ। ਅਸੀਂ ਆਪ ਦਾ ਹੱਲ ਆਪ ਕਰਦੇ ਹਾਂ। ਹਰ ਕਿਸੇ ਨੂੰ ਫੋਨ ਅਸੀਂ ਆਪ ਕਰਦੇ ਹਾਂ। ਜਦੋਂ ਆਪ ਦੇ ਇਹ ਜੋ ਕਰਦੇ ਹਾਂ, ਸਾਰੇ ਇੱਟਾਂ ਲਾਉਂਦੇ, ਸਾਰਾ ਕੁਛ ਅਸੀਂ ਆਪ ਕਰਦੇ ਹਾਂ। ਬੱਚੇ ਅਸੀਂ ਔਖੇ ਸੌਖੇ ਅਸੀਂ ਆਪ ਟਪਾਉਂਦੇ ਹਾਂ। ਸੀਵਰੇਜ ਦਾ ਤਾਂ ਨਹੀਂ ਹੱਲ ਹੈਗਾ, ਪਾਣੀ ਦਾ ਇੱਥੇ ਕੋਈ ਨਹੀਂ, ਲਾਈਟ ਇੱਥੇ ਗਲੀ 'ਚ ਨਹੀਂ ਹੈਗੀ, ਇੱਟਾਂ ਜਿਹੜੀਆਂ ਹੈਗੀਆਂ ਉਹ ਵੀ ਨਹੀਂ ਲੱਗੀਆਂ, ਕੋਈ ਉੱਚੀ ਹੈ ਕੋਈ ਨੀਵੀਂ ਹੈ।
ਜਿਹੜਾ ਗਲੀ 'ਚ ਧਰਨਾ ਲਾਇਆ, ਉਹ ਅੱਜ ਦਾ ਦਿਨ ਹੈ ਕਿ ਅੱਗੇ ਵੀ?
ਨਹੀਂ, ਅੱਗੇ ਵੀ ਲੱਗੂਗਾ ਵੀਰੇ, ਇਹ ਤਾਂ ਆਈ ਵਾਰੀ ਲੱਗਦਾ, ਰੋਜ਼ ਹੀ ਲੱਗਦਾ, ਜਦੋਂ ਮਰਜ਼ੀ ਦੇਖ ਲਿਓ ਆ ਕੇ।
ਲੰਘਣ ਵਾਲੇ ਲੋਕਾਂ ਨੂੰ ਵੀ ਮੁਸ਼ਕਲ ਆਉਂਦੀ ਹੈ, ਮੇਨ ਰੋਡ ਆ, ਬੰਗੀ ਨੂੰ ਜਾਂਦਾ ਹੈ।
ਹੱਦ ਤੋਂ ਵੱਧ ਪਰੇਸ਼ਾਨ ਹੋ ਕੇ ਵੀਰੇ ਤਾਂ ਘਰਾਂ ਚੋਂ ਨਿਕਲੇ, ਅੱਜ ਘਰਾਂ ਦਾ ਬੁਰਾ ਹਾਲ ਹੋਇਆ ਤੇ ਦੇਖੋ, ਸਭ ਦੇ ਘਰ ਨੀਵੇਂ ਆ, ਜਾ ਕੇ ਦੇਖੋ, ਕਿਸੇ ਦੀ ਬਾਂਹ ਟੁੱਟ ਰਹੀ ਹੈ, ਕਿਸੇ ਦੇ ਕੋਨੇ ਡਿੱਗ ਰਿਹਾ, ਕੋਈ ਕਿਸੇ ਦਾ ਬੱਚਾ ਡਿੱਗ ਰਿਹਾ। ਕੀ ਕਰ ਸਕਦੇ ਆ ਵੀਰੇ, ਦੁਖੀ ਆ ਸਭ ਤੋਂ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਕਿ ਸਾਡੀ ਗਲੀ ਬਣੀ ਜਾਵੇ ਦੁਬਾਰਾ ਨਵੇਂ ਸਿਰੋਂ ਔਰ ਨੀਵੀਂ ਬਣੇ, ਲੈਵਲ ਦੇ ਅਕੋਰਡਿੰਗ ਬਣੇ ਤੇ ਸਭ ਦੇ ਇੱਕੋ ਸਾਰ ਦੀ ਗਲੀ ਬਣੇ। ਸੀਵਰਾਂ ਦਾ ਸਭ ਤੋਂ ਪਹਿਲਾਂ ਹੱਲ ਹੋਵੇ ਸਾਡੀ ਗਲੀ 'ਚ। ਸੀਵਰਾਂ ਦਾ ਹੱਲ ਹੈ ਨਹੀਂ ਸਾਡੀ ਗਲੀ 'ਚ।
ਵਜੇ ਦੇ ਅਸੀਂ ਇੱਥੇ ਧਰਨਾ ਲਾਇਆ ਤੇ ਵਾਰਡ ਦਾ ਜਿਹੜਾ ਐਮਸੀ ਹੈ, 4 ਵੱਜ ਚੁੱਕੇ ਆ, ਸਾਡੇ ਕੋਲ ਉਹ ਵੀ ਨਹੀਂ ਪਹੁੰਚਿਆ ਹਜੇ ਤੱਕ ਜੀ। ਫੋਨ ਵੀ ਕੀਤੇ ਉਹਨਾਂ ਨੇ, ਫੋਨ ਵੀ ਨਹੀਂ ਚੱਕੇ ਸਾਡੇ।
ਹੁਣ ਫਿਰ ਖਾਣੇ ਦਾ ਟਾਈਮ ਹੋ, ਘਰ ਦੇ ਵਿੱਚ ਬੱਚਾ ਵੀ ਖਾਣੇ ਮੰਗਣਗੇ, ਤੁਸੀਂ ਗਲੀ 'ਚ ਬੈਠੇ ਹੋ।
ਅਸੀਂ ਤਾਂ ਸਵੇਰ ਦੇ ਭੁੱਖੇ ਬੈਠੇ, ਸਾਡੇ ਤਾਂ ਬੱਚੇ ਵੀ ਭੁੱਖੇ ਬੈਠੇ ਆ। ਬੱਚੇ ਸਕੂਲ ਤੋਂ ਆ ਗਏ, ਅਸੀਂ ਕਿਸੇ ਨੂੰ ਆਈ ਨਹੀਂ ਜਾ ਕੇ ਦੇਖਿਆ, ਬੱਚਿਆਂ ਯੂਨੀਫਾਰਮ ਨਹੀਂ ਲਾਈ ਹੈ, ਕਿਸੇ ਨੂੰ ਕੋਈ ਚਾਹ ਨਹੀਂ ਕਰਕੇ ਦਿੱਤੀ, ਕੁਝ ਵੀ ਨਹੀਂ ਦਿੱਤਾ ਬੱਚਿਆਂ ਨੂੰ। ਬੱਚਿਆਂ ਦੇ ਟਿਊਸ਼ਨ ਦਾ ਟਾਈਮ ਬੇਸ਼ੱਕ ਤੁਸੀਂ ਦੇਖ ਸਕਦੇ ਹੋ, ਸਾਰੇ ਬੱਚੇ ਗਲੀ 'ਚ ਖੇਡ ਰਹੇ ਆ, ਸਾਰੇ ਬੱਚੇ ਟਿਊਸ਼ਨ ਜਾਣ ਵਾਲੇ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਘਰ ਮੇਰਾ ਨਾਂ ਸਰੋਜ ਹੈ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਧਰਨਾ ਲਾਇਆ?
ਬਾਈ ਜੀ, ਅਸੀਂ ਐਂ ਕਹਿਣਾ ਚਾਹੁੰਦੇ ਆ, ਦੇਖੋ ਸੀਵਰ ਦਾ ਪਾਣੀ ਨਿਕਲਣ ਦਾ ਬੁਰਾ ਹਾਲ ਹੈ, ਸਾਡੇ ਘਰਾਂ 'ਚ ਪਾਣੀ ਜਾਂਦਾ ਹੈ, ਬੱਚੇ ਸਕੂਲੋਂ ਆਉਂਦੇ ਲਿਬੜ ਕੇ ਆਉਂਦੇ ਆ, ਡਰੈਸਾਂ ਤੁਸੀਂ ਦੇਖੋ ਅਸੀਂ ਆ ਕੇ ਧੋਣੇ ਆ, ਉਹ ਸੁੱਕਦੀਆਂ ਨਹੀਂ ਹੈਗੀਆਂ, ਸੁੱਕਦੀਆਂ ਵੀ ਨਹੀਂ ਹੈਗੀਆਂ। ਸਾਡੇ ਕੋਲ ਹੱਲ ਕਰਿਆ ਜਾਵੇ, ਅਸੀਂ ਬਹੁਤ ਦੁਖੀ ਹਾਂ।
ਬਹੁਤ।
ਮਾਤਾ, ਕੀ ਨਾਮ ਹੈ ਜੀ ਆਪਣਾ?
ਸੁਖਵਿੰਦਰ ਹੈ ਵੀਰ।
ਕੀ ਕਾਰਨ ਹੈ ਤੁਸੀਂ ਅੱਜ ਗਲੀ 'ਚ ਬੈਠੇ ਹੋ, ਮੀਂਹ ਪੈਂਦੇ ਦੇ ਵਿੱਚ ਧਰਨਾ ਲਾ ਰੱਖਿਆ, ਲੋਕ ਮੀਂਹ ਪੈਂਦੇ 'ਚ ਘਰਾਂ 'ਚ ਬੈਠੇ ਨੇ?
ਵੀਰੇ, ਅਸੀਂ ਤਾਂ ਰੋਟੀ ਵੀ ਨਹੀਂ ਪਕਾ ਕੇ ਸਕੇ, ਸਵੇਰ ਦੇ ਭੁੱਖੇ ਹੀ ਬੈਠੇ ਆ।
ਅੱਛਾ।
ਤੇ ਇੰਨਾ ਪਾਣੀ ਆਈ ਜਾਂਦਾ, ਬੁਰਾ ਹਾਲ ਹੋਇਆ, ਬੱਚੇ ਡਿੱਗਦੇ ਆ ਸਕੂਲ ਦੇ, ਮਾਂ ਪਿਓ ਨੂੰ ਜਾ ਕੇ ਦਿਖਾਉਂਦੇ ਵੀ ਅਸੀਂ ਲਿਬੜ ਕੇ ਆਉਂਦੇ, ਤਾਂ ਵੀ ਨਹੀਂ ਮਾਂ ਪਿਓ ਗਰਜ ਕਰਦੇ।
ਅੱਛਾ।
ਤੇ ਸੜਕ ਹੀ ਬਣਨੀ ਚਾਹੀਦੀ।
ਕਿੰਨਾ ਕੁ ਟਾਈਮ ਹੋ ਗਿਆ ਤੁਸੀਂ ਮਿਲੇ ਹੋ ਕਿਸੇ ਨੂੰ?
ਤੇਰਾ ਮੇਰਾ ਕੋਈ ਮਿਲਣ ਨਾਲ ਗੱਲ ਹੀ ਨਹੀਂ ਸੁਣਦੇ। ਆ ਮੰਡੀ 'ਚ ਕਿਹੜੇ ਵੇਲੇ ਬੈਠੇ, ਕੋਈ ਨਹੀਂ
ਦੱਸਿਆ ਜਾ ਰਿਹਾ ਵੀ ਤੁਹਾਡੇ ਐਮਸੀ ਉਹ ਵੀ ਨਹੀਂ ਤੁਹਾਡੇ ਨਾਲ।
ਕੋਈ ਵੀ ਨਹੀਂ, ਸਾਡੇ ਤਾਂ ਕੋਈ ਨਹੀਂ ਕੋਲੇ ਖੜਾ, ਅਸੀਂ ਤਾਂ ਇਕੱਲੀਆਂ ਬੈਠੇ।
ਫਿਰ ਹੁਣ ਵੋਟਾਂ ਆਉਣੀਆਂ, ਫਿਰ ਸਵਾਲ ਜਵਾਬ ਕਰੋਗੇ ਉਹਨਾਂ ਨੂੰ?
ਹਾਂ, ਕਰਾਂਗੇ ਅਸੀਂ, ਨੇੜੋਂ ਲੱਗਦੇ ਸਾਡੇ, ਕਰਾਂਗੇ ਅਸੀਂ।